ਕਾਂਗਰਸੀ ਪਾਰਟੀ ਦੇ ਉਮੀਦਵਾਰ ਸਰਦਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਪ੍ਰੀਤਮ ਪੈਲਸ ਫਿਲੌਰ ਵਿਖੇ ਰੈਲੀ ਕੀਤੀ ਗਈ। ਇਸ ਮੌਕੇ ਤੇ ਪਾਰਟੀ ਵਰਕਰਾਂ ਅਤੇ ਪੰਚਾਂ, ਸਰਪੰਚਾਂ, ਨੰਬਰਦਾਰਾਂ, ਐਮਸੀ ਅਤੇ ਪਤਵੰਤੇ ਸੱਜਣਾਂ ਨੂੰ ਸੰਬੋਧਨ ਕੀਤਾ। ਜਦੋਂ ਚੰਨੀ ਨੇ ਸੰਬੋਧਨ ਕਰਨ ਲਈ ਪਹੁੰਚੇ ਤਾਂ ਪੈਲਸ ਦੇ ਮੁੱਖ ਗੇਟ ਤੇ ਖੜ੍ਹੇ ਹੋ ਕੇ ਕੁਝ ਬੀਬੀਆਂ ਅਤੇ ਆਗੂਆਂ ਨੇ ਚੰਨੀ ਵਿਰੁੱਧ ਨਾਅਰੇਬਾਜ਼ੀ ਕੀਤੀ ਤੇ ਫਿਲੌਰ ਤੋਂ ਵਿਧਾਇਕ ਬਿਕਰਮਜੀਤ ਸਿੰਘ ਚੌਧਰੀ ਦੇ ਹੱਕ ਵਿੱਚ ਨਾਅਰੇਬਾਜ਼ੀ ਕੀਤੀ ਅਤੇ ਕਾਂਗਰਸੀ ਆਗੂਆਂ ਨੇ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਨਾਅਰੇਬਾਜ਼ੀ ਕੀਤੀ ਤੇ ਬਿਕਰਮਜੀਤ ਸਿੰਘ ਚੌਧਰੀ ਖਿਲਾਫ ਨਾਅਰੇਬਾਜ਼ੀ ਕੀਤੀ। ਦੋਵੇਂ ਇੱਕ ਦੂਜੇ ਵਿਰੁੱਧ ਦਸ ਮਿੰਟ ਤੱਕ ਤਕਰਾਰ ਚੱਲਦੀ ਰਹੀ। ਜਦੋਂ ਇਸ ਸਬੰਧ ਵਿੱਚ ਉਮੀਦਵਾਰ ਚਰਨਜੀਤ ਸਿੰਘ ਚੰਨੀ ਨਾਲ ਪੱਤਰਕਾਰਾਂ ਨੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਸਾਰਾ ਮਾਲ ਵਿਕਾਊ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਬਲਾਕ ਦਾ ਤੁਸੀਂ ਲੀਡਰ ਬੈਠੇ ਹੋ। ਐਸੀ ਤਾਂ ਮੈਨੂੰ ਦੱਸਿਆ ਗਿਆ ਸੀ ਕਿ ਗੁਰਾਇਆਂ ਦੇ ਵਿੱਚ ਤੇ ਫਿਲੌਰ ਦੇ ਵਿੱਚ।
ਕੱਲੇ ਕੱਲੇ ਦਾ ਨਾਂ ਲਵਾਂ ਤਾਂ ਬਹੁਤ ਲੰਬੀ ਲਿਸਟ ਲੱਗੇਗੀ, ਸੋ ਕਿਉਂਕਿ ਆਪਾਂ ਨੂੰ ਟਾਈਮ ਦੇ ਬਹੁਤ ਪਾਬੰਦ ਰਹਿਣਾ ਚਾਹੀਦਾ। ਚੰਨੀ ਸਾਹਿਬ ਦਾ ਟਾਈਮ ਜਿਹੜਾ ਬਹੁਤ ਤਕੜਾ ਆ, ਧੰਨਿਆ ਡੇਢ।
ਸਾਡੇ ਲਈ ਅੱਜ ਤੱਕ ਕਿਸ ਕੰਮ ਦੇ ਲਈ ਅੱਗੇ ਹੋਏ ਆ? ਚੌਧਰੀ ਸਾਹਿਬ ਦਾ ਕੀਤਾ ਹੋਇਆ ਕੰਮ ਅੱਜ ਇਹ ਉਸ ਮੁੱਦੇ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਆ। ਕਿਉਂ, ਕਿਸ ਵਜ੍ਹਾ ਕਰਕੇ ਇਹਨਾਂ ਨੂੰ ਆਗੂਕਾਰੀ ਦਿੱਤੀ ਜਾ ਰਹੀ ਹੈ, ਜਦ ਕਿ ਅਸੀਂ ਇਹਨਾਂ ਨੂੰ ਬਿਲਕੁਲ ਲਾਈਕ ਨਹੀਂ ਕਰਨਾ ਚਾਹੁੰਦੇ, ਕਿਉਂਕਿ ਸਾਡੇ ਲਈ ਜੋ ਚੌਧਰੀ ਦਾ ਪਰਿਵਾਰ ਸਾਡੇ ਲਈ ਕਰ ਚੁੱਕਾ ਵਾ ਫਿਲੌਰ ਵਾਸਤੇ, ਜਲੰਧਰ ਤੋਂ ਲੈ ਕੇ, ਅਸੀਂ ਉਹਨਾਂ ਦੇ ਮੁੱਦਿਆਂ ਤੇ ਚੱਲਣਾ ਚਾਹੁੰਦੇ ਆ ਔਰ ਉਹਨਾਂ ਨੂੰ ਅਸੀਂ ਆਪਣਾ ਹੱਕ ਵੀ ਦੇਣਾ ਚਾਹੁੰਦੇ ਆ। ਹਰ ਹਾਲਤ ਦੇ ਵਿੱਚ ਸਾਨੂੰ ਸਿਰਫ ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਚਾਹੀਦਾ।
ਇੱਧਰ ਨੂੰ ਫੇਸ ਕਰਕੇ, ਹਾਂ।
ਚੌਧਰੀ ਸੰਤੋਖ ਸਿੰਘ। ਵਿਕਰਮ, ਵਿਕਰਮ ਚੌਧਰੀ ਸੰਤੋਖ ਸਿੰਘ ਚੰਨੀ, ਹਾਏ ਹਾਏ ਚੰਨੀ, ਚੰਨੀ।
ਭਾਜੀ ਪਿੱਛੇ ਆਇਆ ਯਾਰ, ਪਿੱਛੇ ਆਇਆ।
ਨਹੀਂ, ਤੁਸੀਂ ਚੰਨੀ ਵੀ ਜਿੰਦਾਬਾਦ ਕਹੀ ਜਾਂਦੇ ਹੋ, ਤੁਸੀਂ ਚੌਧਰੀ ਚੌਧਰੀ ਦੇ ਹੋ। ਆ ਲਓ, ਆ ਲਓ, ਤੁਸੀਂ ਭਾਜੀ ਤੁਸੀਂ ਚੰਨੀ ਵੀ ਜਿੰਦਾਬਾਦ ਕਰੀ ਜਾਂਦੇ ਹੋ। ਤੁਸੀਂ ਸਿਰਫ ਇੱਕ ਚੌਧਰੀ ਦੇ, ਜਿਹੜਾ ਜਿਹੜਾ ਚੌਧਰੀ ਵਾਲੇ ਆ, ਆ ਦੇਖੋ, ਸ਼ਰੇਆਮ ਆਪਣੇ ਆਪ ਤੇ ਕਹਿ ਰਹੇ ਵੀ ਸਾਨੂੰ ਅਸੀਂ ਚੌਧਰੀ ਦੇ ਹੈਗੇ ਆ। ਸ਼ਰੇਆਮ ਚੌਧਰੀ ਦੇ ਹੈਗੇ ਆ, ਕਹਿ ਰਹੇ ਹੋ ਤੁਸੀਂ। ਠੀਕ ਆ, ਦਿਹਾੜੀ ਦਾ
ਭਾਜੀ ਪਿੱਛੇ ਆਇਆ ਯਾਰ ਮਾੜਾ ਜਿਹਾ।
ਕੀ ਚੌਧਰੀ ਦਾ ਆਪਣਾ ਕੀ ਸਟੈਂਡ ਆ? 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 ਦੇਖੋ, ਬਕਾਊ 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 ਮਾਲ, ਬਕਾਊ ਮਾਲ, ਕਦੇ ਕਿਧਰੇ, ਕਦੇ ਕਿਧਰੇ, ਕਦੇ ਕਿਧਰੇ। ਚੌਧਰੀ ਪਿੱਛੇ ਪਿੱਛੇ ਆਓ ਯਾਰ ਰਾਜਾ, ਪਿੱਛੇ ਪਿੱਛੇ ਆਓ ਮਾੜਾ ਜਿਹਾ। ਮੁੱਖ ਮੰਤਰੀ ਚੰਨੀ ਖੜਾ, ਹੁਣ ਕਾਹਦੇ ਭੱਜਦੇ ਹੋ? ਖੜੋ, ਹੁਣ ਕਾਹਦੇ ਭੱਜਦੇ ਹੋ? ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ! ਚੌਧਰੀ ਬਕਾਊ ਮੁਰਦਾਬਾਦ! ਚੌਧਰੀ ਮੁਰਦਾਬਾਦ! ਵਿਕਰਮ ਚੌਧਰੀ ਮੁਰਦਾਬਾਦ! ਬਾਗਲ ਚੌਧਰੀ ਵਿਕਰਮ ਮੁਰਦਾਬਾਦ! ਮੁਰਦਾਬਾਦ! ਆ ਦੇਖੋ ਬਕਾਊ ਮਾਲ, ਚੌਧਰੀ ਬਕਾਊ ਮਾਲ, ਚੌਧਰੀ ਮੁਰਦਾਬਾਦ! ਚੌਧਰੀ ਮੁਰਦਾਬਾਦ! ਚੌਧਰੀ ਮੁਰਦਾਬਾਦ! ਆ ਦੇਖੋ ਪੈਸੇ ਭੇਜਿਆ ਚੌਧਰੀ ਨੇ। ਆ ਚੌਧਰੀ, ਆ ਚੌਧਰੀ ਨੇ, ਆ ਜਿਹੜੇ, ਆ ਦੇਖੋ, ਆ ਜਿਹੜੇ ਮੈਂ ਅਸੀਂ ਦੱਸ, ਮੈਂ ਅਸੀਂ ਅਸੀਂ ਮੈਂ ਤੂੰ ਦੱਸ। ਦੇਖੋ ਨਹੀਂ, ਆ ਜਿਹੜਾ ਚੌਧਰੀ, ਇੱਕ ਮਿੰਟ, ਮਾਰੋ, ਕੋਈ ਗੱਲ ਨਹੀਂ, ਜਿਹੜੀਆਂ ਬੀਬੀਆਂ ਜਿਹੜੀਆਂ ਬੀਬੀਆਂ ਇਹਨਾਂ ਨੇ ਪੈਸੇ ਪਰ ਰਹਿੰਦੀਆਂ ਸੀਗੀਆਂ, ਉਹ ਸਾਰੀਆਂ ਭੱਜ ਗਈਆਂ, ਭੱਜ ਗਈਆਂ ਸਾਰੀਆਂ ਪੈਸੇ। ਪੈਸੇ ਖਰੀਦੇ ਆ। ਚੌਧਰੀ ਮੁਰਦਾਬਾਦ! ਚੌਧਰੀ ਪਰਿਵਾਰ ਮੁਰਦਾਬਾਦ! ਵਿਕਰਮ ਚੌਧਰੀ ਮੁਰਦਾਬਾਦ! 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 ਕਿੰਨੇ ਪੈਸੇ ਦਿੱਤੇ ਆ? ਕੋਈ ਗੱਲ ਨਹੀਂ। ਆ ਦੇਖੋ, ਮੰਨ ਗਿਆ, ਮੰਨ ਗਿਆ, ਮੰਨ ਗਿਆ, ਕਿੰਨੇ ਪੈਸੇ? ਮੰਨ ਗਿਆ। ਚੌਧਰੀ ਮੁਰਦਾਬਾਦ! ਸਾਰਾ ਫਰਾਡ ਜਾਂਦਾ। ਵਿਕਰਮ ਚੌਧਰੀ, ਚੌਧਰੀ ਪਰਿਵਾਰ ਮੁਰਦਾਬਾਦ! ਮੁਰਦਾਬਾਦ! ਬੀਬੀਆਂ ਨੂੰ ਬੁਲਾ ਬੁਲਾ ਪੈਸੇ ਬੁਲਾ, ਬੀਬੀਆਂ ਲੈ ਕੇ ਆ। ਚੌਧਰੀ ਸਾਹਿਬ ਨੇ ਐਨਕਾਂ ਲਾ ਕੇ ਭੇਜਤਾ, ਚਲੋ ਐਨਕਾਂ ਲਾ ਕੇ ਭੇਜਤਾ ਚੌਧਰੀ ਸਾਹਿਬ ਨੇ।
ਜੀ, ਉਹ ਵਿਚਾਰੀਆਂ, ਅਹ ਮੇਰਾ ਨਾਮ ਤਾਰਾ ਚੰਦ ਜੀ, ਉਹ ਮ- ਬਜ਼ੁਰਗ ਸੀਗੇ ਮਾਤਾ ਹਨਾ, ਉਹਨਾਂ ਨੇ ਪਹਿਲਾਂ ਹੀ ਜਦੋਂ ਉਹਨਾਂ ਦਾ ਉਰੇ ਆ ਕੇ ਚੰਨੀ ਸਾਹਿਬ ਦੇ ਇੱਕ ਆਪਣੇ ਚੌਧਰੀ ਜਿਹੜੇ ਅਹ ਕਾਂਗਰਸ ਨੂੰ ਛੱਡ ਕੇ ਬੀਜੇਪੀ ਚ ਗਏ ਨੇ, ਪਰਿਵਾਰ ਇਹ ਸਾਰਾ ਹੀ, ਉਹਨਾਂ ਨੇ ਕੁਛ ਕੁ ਬੀਬੀਆਂ ਵਿਚਾਰੀਆਂ ਨੂੰ ਭੈਣਾਂ ਭੇਜੀਆਂ ਸੀਗੀਆਂ ਚੰਨੀ ਸਾਹਿਬ ਦਾ ਜਾਣ ਕੇ ਵਿਰੋਧ ਕਰਨੇ ਲਈ। ਔਰ ਉਹ ਬੀਬੀ ਵਿਚਾਰੀ ਜਾਣ ਲੱਗੀ ਸਾਨੂੰ ਕਹਿ ਵੀ ਗਈ, ਕਹਿੰਦੀ ਪੁੱਤ ਸਾਡਾ ਕੋਈ ਕਸੂਰ ਨਹੀਂ ਹੈਗਾ ਵੀ ਅਸੀਂ ਤੇ ਆਪਣੀ ਦਿਹਾੜੀ ਲੈਣੀ ਆ, ਸਾਨੂੰ ਤਾਂ ਜਿਹੜਾ ਮਰਜ਼ੀ ਭੇਜ ਦਵੇ ਉਹ।
ਮਤਲਬ ਕਹਿੰਦਾ ਵੀ ਦਿਹਾੜੀ ਤੇ ਆਣੀ ਹੋਈਆਂ ਵੀ।
ਬਿਲਕੁਲ, ਉਹ ਖੜੀ ਆ ਉੱਥੇ, ਤੁਹਾਨੂੰ ਮੈਂ ਦਿਖਾਉਣਾ, ਮੇਰੇ ਨਾਲ ਚੱਲੋ ਤੁਸੀਂ। ਉੱਥੇ ਉਹਨਾਂ ਦਾ ਕੋਈ ਸ਼ਾਇਦ ਪੀਏ ਵੀ ਖੜਾ।
ਹਾਂ ਹਾਂ
ਹਾਂਜੀ, ਉਹ ਟੈਂਪੂ 'ਚ ਬਹਿ ਕੇ ਉੱਥੇ ਉਹਨਾਂ ਨੂੰ ਪੈਸੇ ਪੂਸੇ ਦੇ ਰਿਹਾ ਜੀ ਉਹ। ਹਾਂਜੀ ਹਾਂਜੀ ਹਾਂਜੀ।
ਉਹ ਵਿਰੋਧ ਕਰਨ ਆਈਆਂ ਚੰਨੀ ਸਾਹਿਬ ਦੀ?
ਨਹੀਂ ਨਹੀਂ, ਉਹ ਵਿਰੋਧ ਨਹੀਂ ਕਰਨ ਆਈ ਆ, ਉਹ ਤਾਂ ਇੱਕ ਵਿਚਾਰੀ ਦਿਹਾੜੀ ਪਰ ਆਈ ਨੇ, ਉਹਨਾਂ ਦੇ ਤਾਂ ਬੀਬੀ ਨੇ ਜੋ ਮਰਜ਼ੀ ਕਰਾ ਲਓ ਵਿਚਾਰੀ ਭੈਣਾਂ ਤੋਂ।
ਕੋਈ ਸ਼ਹਿ ਕਰਨੇ ਵਾਲਾ ਵੀ ਨਾਲ ਆਏ, ਸ਼ਹਿ ਦੇਣੇ ਵਾਲੇ?
ਉਹ ਸ਼ਹਿਰ ਉੱਥੇ ਕਹਿੰਦੇ ਮੈਂ ਸੁਣਨੇ ਚ ਆਇਆ ਵੀ ਸ਼ਾਇਦ ਕੋਈ ਵਿਕਰਮ ਜੀ ਦਾ ਕੋਈ ਪੀਏ ਪੂਏ ਖੜਾ ਜੀ ਉਹਨਾਂ ਕੋਲ। ਜੇ ਤੁਸੀਂ ਕਹਿੰਦੇ ਹੋ ਤੁਹਾਨੂੰ ਹੁਣੀ ਦਿਖਾ ਲੈ ਚੱਲਦਾ।
ਓਕੇ ਓਕੇ ਕੀ ਚੱਲ ਗਏ ਵਾਪਸੀ ਹੁਣ?
ਹਾਂਜੀ, ਮੈਂ ਦਿਖਾਉਣਾ, ਉੱਥੇ ਖੜਾ, ਮੈਂ ਹੁਣੀ ਦੇਖ ਕੇ ਆਈ ਜੀ ਉਹਨਾਂ ਨੂੰ।
ਚੱਲ ਗਏ ਆਪਣੇ ਵਾਪਸੀ ਹੁਣ?
ਹਾਂਜੀ, ਉਹ ਚਲੇ ਗਏ ਵਾਪਸ ਕਿਉਂਕਿ ਉਹਨਾਂ ਨੂੰ ਜਵਾਬ ਚੰਗਾ ਮਿਲਿਆ।
ਜਿੱਦਾਂ ਚੰਨੀ ਸਾਹਿਬ ਦੀ ਰੈਲੀ ਦੇ ਵਿੱਚ ਉਹ ਕੋਈ ਪ੍ਰੋਬਲਮ ਖੜੀ ਕਰਨਾ ਚਾਹੁੰਦੇ ਸੀ?
ਦੇਖੋ ਜੀ, ਪ੍ਰੋਬਲਮ ਤਾਂ ਕੋਈ ਵੀ ਨਹੀਂ ਖੜੀ ਹੋਣੀ ਹੈਗੀ, ਸਾਰਾ ਜਲੰਧਰ ਚੰਨੀ ਸਾਹਿਬ ਦੇ ਨਾਲ ਆ। ਇਹ ਤਾਂ ਮੈਂਟਲੀ ਸਥਿਤੀ ਚੌਧਰੀ ਸਾਹਿਬ ਦੀ ਆਪਣੀ ਕੰਟਰੋਲ 'ਚ ਨਹੀਂ ਹੈਗੀ, ਉਹਨਾਂ ਨੂੰ ਇਹ ਹੋ ਗਿਆ ਵੀ ਬਣ ਕੀ ਰਿਹਾ ਇਹ। ਸਾਰਾ ਜਲੰਧਰ ਚੰਨੀ ਸਾਹਿਬ ਦੇ ਨਾਲ, ਚਾਰੇ ਪੰਜੇ ਹਲਕੇ ਚੰਨੀ ਸਾਹਿਬ ਨਾਲ। ਅੱਜ ਤੁਸੀਂ ਦੇਖੋ ਤੇ ਪ੍ਰੋਗਰਾਮ ਆ, ਦੋ ਢਾਈ ਤਿੰਨ ਸੌ ਗੱਡੀ ਹਲਕੇ 'ਚ ਆਈ ਵੀ ਹੈ ਜੀ। ਇਸ ਜਲੰਧਰ ਲੋਕ ਸਭਾ ਸੀਟ ਦੇ ਜੋ ਹਲਕੇ ਪੈਂਦੇ ਨੇ, ਦੋ ਤਿੰਨ ਸੌ ਗੱਡੀ ਉਰੇ ਆਈ ਵੀ ਆ। ਚੌਧਰੀ ਸਾਹਿਬ ਦਾ ਆਪਣਾ ਮੈਂਟਲੀ ਦਿਮਾਗ ਸਥਿਤੀ ਉਹਦੀ ਕੁਝ ਠੀਕ ਨਹੀਂ ਆ, ਉਸ ਕਰਕੇ ਹੁਣ ਜੋ ਪੁੱਠਾ ਸਿੱਧਾ ਸੋਚ ਰਹੇ ਆ ਉਹ ਕਰ ਰਹੇ ਨੇ ਉਹ।
ਅੱਜ ਮੈਂ
ਕੀ ਕਹਿਣਾ ਚਾਹੁੰਦੇ ਅੱਜ ਦਾ?
ਬਾਈ ਚੁੱਪ ਕਰਿਓ। ਅੱਜ ਮੈਂ ਫਿਲੌਰ ਹਲਕੇ ਵਿੱਚ, ਜਲੰਧਰ ਲੋਕ ਸਭਾ ਦਾ ਹਲਕਾ ਫਿਲੌਰ, ਜਿਹਦੇ ਵਿੱਚ ਚੋਣ ਪ੍ਰਚਾਰ ਵਾਸਤੇ ਆਇਆ। ਤਿੰਨ ਵੱਡੀਆਂ ਵਰਕਰ ਮੀਟਿੰਗਾਂ ਰੱਖੀਆਂ ਸੀ, ਲੇਕਿਨ ਇਹਨਾਂ ਨੇ ਰੈਲੀ ਦਾ ਰੂਪ ਧਾਰ ਲਿਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕਰ ਇਕੱਠੇ ਹੋ ਕੇ ਆਏ ਹੈ, ਜਿਹੜੇ ਆਪਣੇ ਘਰਾਂ ਵਿੱਚ ਬੈਠੇ ਸੀ ਤੰਗ ਹੋ ਕੇ, ਜਿਹੜੇ ਦੂਸਰੀ ਪਾਰਟੀਆਂ ਤੋਂ ਦੁਖੀ ਹੈ, ਝਾੜੂ ਦੀਆਂ ਪਾਲਿਸੀਆਂ ਤੋਂ ਦੁਖੀ ਹੈ, ਉਹ ਸਾਰੇ ਲੋਕ ਅੱਜ ਇਕੱਠੇ ਹੋ ਕੇ ਇੱਕ ਹਜੂਮ ਦੇ ਰੂਪ ਦੇ ਵਿੱਚ ਇੱਥੇ ਸਾਡੇ ਨਾਲ ਮੀਟਿੰਗ ਕੀਤੀ ਹੈ ਔਰ ਇੱਕ ਬਹੁਤ ਬੜਾ ਹੁੰਗਾਰਾ ਜਿਹੜਾ ਸਾਡੀ ਅਹ, ਚੋਣ ਮੁਹਿੰਮ ਨੂੰ ਮਿਲਿਆ।
ਸਰ, ਜਿਹੜਾ ਤੁਸੀਂ ਪਿੰਡਾਂ ਵਿੱਚ ਇਲੈਕਸ਼ਨ ਕੰਪੇਨ ਲਈ ਜਾਂਦੇ ਆ?
ਲੋਕ ਉਮੜ ਉਮੜ ਕੇ ਅੱਗੇ ਆ ਰਹੇ ਹੈ। ਤੁਸੀਂ ਆਹ ਦੇਖ ਲਓ ਵੀ ਇੱਥੇ ਵੀ ਦੇਖੋ ਕਿੰਨੀਆਂ ਫੋਟੋਆਂ ਕਰਾਉਣੇ ਵਾਲੇ ਖੜੇ ਹੋ, ਦੇਖੋ। ਇਹ ਇਹ ਲੋਕਾਂ ਦਾ ਇੱਕ ਪਿਆਰ ਹੈ ਜਿਹੜਾ ਕਿ ਅੱਗੇ ਵੱਧ ਕੇ ਆ ਰਿਹਾ। ਜੋ ਮੈਂ ਸਾਢੇ ਤਿੰਨ ਮਹੀਨੇ ਚ ਕੰਮ ਕੀਤੇ ਸੀ, ਅੱਜ ਲੋਕ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੇ, ਮੇਰੇ ਕੰਮ ਕਰਨ ਦੇ ਤਰੀਕੇ ਨੂੰ ਐਪਰੀਸ਼ੀਏਟ ਕਰ ਰਹੇ ਹੈ। ਤੇ ਇਹ ਜਿਹੜੇ ਝਾੜੂ ਵਾਲੇ ਹੈ, ਇਹ ਤਾਂ ਝਾੜੂ ਵੀ ਅੰਦਰ ਨੂੰ ਮਾਰਦੇ ਆ ਤੇ ਪੰਜਾਬ ਨੂੰ ਲੁੱਟ ਲੁੱਟ ਕੇ ਲਿਜਾ ਰਹੇ ਆ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ ਤੇ ਆ ਕੇ ਪੰਜਾਬ ਨੂੰ ਲੁੱਟਣਗੇ। ਅੱਜ ਇਹਨਾਂ ਨੇ ਉਹੀ ਕੰਮ ਸ਼ੁਰੂ ਕੀਤਾ ਹੋਇਆ। ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ।
ਕੁਝ ਬਾਹਰ ਬੀਬੀਆਂ ਆਏ ਸੀ, ਰੋਜ਼ ਕਾਲੀਆਂ ਝੰਡੀਆਂ ਦਿਖਾਉਣ ਵਾਸਤੇ ਉਹ।
ਉਹ ਯਾਰ, ਇਹ ਤਾਂ ਪੇਡ ਵਰਕਰ ਹੁੰਦੇ।